ਸ਼ਰਟਾਂ ਲੈ ਕੇ ਆਣੀ ਹੈ, ਸੈਂਟਰ ਸਾਡੇ ਘਰੋਂ ਲੈ ਜਾਓ ਅੱਜ ਸਾਰੇ ਰੰਗਾਂ ਦੀਆਂ।
ਆਹੋ ਫਿਰ
ਜਦੋਂ ਉਹ ਕੈਮਰਾ ਸੈੱਟ ਕਰੇਗਾ, ਉਦੋਂ ਸਾਰਾ ਕੁਝ ਹੋ ਜਾਊਗਾ।
ਆਪਾਂ ਕੁੜੀ ਰੁੱਸ ਗਈ ਸਾਡੀ, ਚਾਹ ਨਹੀਂ ਪੀਂਦੀ। ਚਾਹ ਪਿੱਛੇ ਪਿੱਛੇ ਲਈ ਜਾਂਦੇ ਆ। ਨਾ ਪੁੱਤ, ਪੀ ਲਾ ਚਾਹ ਤਾਂ ਤੂੰ ਕੋਈ ਨਾ
ਰੇੜੇ ਵਾਲੇ ਬਹੁਤ ਵਿਆਹੇ ਨਹੀਂ। ਮੰਮੀ, ਮੇਰੀ ਚੁੰਨੀ ਆ ਅੰਦਰ, ਪਰਸ ਆ ਅਲਮਾਰੀ ਚ ਰੱਖੀ ਆ।
ਪੀ ਲਾ ਪੁੱਤ, ਸਹੁਰੇ ਦੂਰ ਨਹੀਂ ਹੁੰਦੇ, ਚਾਹ ਪੀ।
ਲਓ ਜੀ, ਆਪਣੀ ਜਾਣ ਦੀ ਤਿਆਰੀ ਹੋ ਗਈ ਹੁਣ। ਰਾਤ ਨੌਂ ਵਜੇ ਪਹੁੰਚਿਆ ਇਹ ਭਜਾਈ ਜਾਂਦੇ ਨੇ, ਕਹਿੰਦੇ ਜਾਓ ਜਾਓ ਸਭ, ਗਰਮੀ ਬਹੁਤ ਜ਼ਿਆਦਾ ਆ ਗਈ। ਆਪਾਂ ਜਾਂਦੇ ਹਾਂ, ਮੀਂਹ ਵੀ ਸਟਾਰਟ ਹੋਣ ਵਾਲਾ ਗਾ।
ਪਹਿਲਾਂ ਕਹਿਣਾ ਰਹੋ, ਅੱਜ ਮੀਂਹ ਪੈ ਜਾਣਾ ਤੇ ਫਿਰ ਰਹੋ ਅੱਜ, ਕੱਲ ਨੂੰ ਵਗ ਜਾ।
ਤੇ ਹੋਰ ਜੀ ਨੂੰ ਕੁਛ ਭੂਆ ਦੇਖ ਲਓ ਮੇਰੀ ਕਿਵੇਂ ਕਰੀ ਜਾਂਦੀ ਆ।
ਰਹਿ ਤਾਂ ਸੁਣ ਕੇ ਮੇਰਾ ਤਾਂ ਜੀ।
ਆਏ ਤੂੰ ਇਹ ਨਾ ਕਰ, ਫਿਰ ਮੇਰਾ ਉਹ ਰੋ ਨਿਕਲੇਗਾ ਜੇ ਤੂੰ ਐ ਕਰੇਂਗੀ। ਕੋਈ ਨਹੀਂ, ਮੈਂ
ਨਿਆਣੇ ਦੇ ਤਾਂ ਕੱਪੜੇ ਨਹੀਂ ਪਾਏ। ਉੱਤੇ ਮਿਲੇ ਬੈਗ।
ਹਾਏ, ਨਿਆਣੇ ਦੇ ਕੱਪੜੇ ਨਹੀਂ ਪਾਏ। ਅੰਮੀ ਰਹਿ ਤੂੰ ਅੱਜ, ਅੱਜ ਰਹਿ ਜਾਓ। ਤੂੰ ਤਾਂ ਬਹੁਤ ਰਹਿ ਲਿਆ।
ਅੱਜ ਤਾਂ ਦਿਨ ਦਾ ਹੀ
ਜੀ ਲੱਗਿਆ ਹੋਇਆ ਸੀ, ਗਗਨ ਦਾ ਵੀ ਜੀ ਲੱਗ ਗਿਆ ਸੀ, ਭੂਆ ਫਿਰ ਇਹਦੇ ਕਰਕੇ ਭੂਆ ਦਾ ਵੀ ਲੱਗ ਗਿਆ ਸੀ। ਕਿੰਨੇ
ਮੌਸਮ ਦਿਖਾ ਦੇ ਵੀ ਮੌਸਮ ਐਵੇਂ ਹੋ ਗਿਆ।
ਆ ਬਾਗ ਵਾਲਾ ਕੱਲਾ ਹੀ ਰਹਿ ਗਿਆ ਜੀ।
ਤੜਕੇ ਦਾ ਫਿਰਦਾ ਉਹ ਲਾਲ ਬੱਲੇ ਵਾਲਾ।
ਬਾਗ ਵਾਲਾ ਕੱਲਾ ਹੀ ਰਹਿ ਗਿਆ ਜੀ। ਆਹ ਤਿੰਨ ਫਿਰਦੇ ਜੀ। ਇਹ ਹੁਣ ਉੱਠਦੇ ਯਾਰ, ਮੀਂਹ ਪੈਂਦਾ।
ਇੰਨੇ ਬਹੁਤ ਦੇ ਇੱਕ ਰਾਤ ਲਾ ਕੇ ਮਿਲ ਗਿਆ ਹਨਾ ਵੀ ਹੋਰ ਕੀ ਤੇ ਲੱਗ ਗਿਆ ਬੰਦੇ ਦਾ ਹਨਾ।
ਆ ਇਧਰੋਂ ਵੀਰ ਕੋਟੀ ਵਾਲਾ ਉੱਠ ਖੜਿਆ ਜੀ।
ਗਗਨ।
ਐ ਨਾ ਕਰ ਭੂਆ, ਜੇ ਤੂੰ ਐ ਕਰੇਂਗੀ ਫਿਰ ਮੇਰਾ ਵੀ ਦਿਲ ਘਟੂਗਾ। ਕੋਈ ਨਹੀਂ, ਹੁਣ ਤੈਨੂੰ ਮਿਲ ਤਾਂ ਗਈ। ਮੈਂ ਆਉਣਾ ਨਹੀਂ ਸੀ, ਤੇਰੇ ਕਰਕੇ ਹੀ ਆਈ ਆਂਗੀ।
ਚੱਲ ਹੁਣ ਤੂੰ ਉੱਥੇ ਨੂੰ ਫਿਰ ਬੋਹੇ ਨੂੰ ਵਗ ਜਾ।
ਚੱਲ ਇਹ ਬੋਏ ਨੂੰ ਜਿੰਨੇ ਦਿਨ ਉਰੇ ਹੈਗੀ ਆ, ਗਰਮੀ ਦੇ ਨਾਲੇ ਛੁੱਟੀ ਮਿਲੂ।
ਸਾਡਾ ਕੁੜੀ
ਇਹ ਭੂਆ ਰੋਈ ਜਾਂਦੀ ਆ, ਭੂਆ ਰੋਈ ਜਾਂਦੀ ਆ। ਉਹ ਆਪਦੀਆਂ ਗੱਲਾਂ ਤੇ ਲੱਗੇ।
ਉਹ ਬੈਠਾ ਤੇ ਕਿਵੇਂ ਬੈਠਾ
ਜਮਾਈ ਦੇਖੋ ਕਿਵੇਂ ਬੈਠਾ ਹੈਗਾ ਇੱਧਰ ਸਾਰਾ ਦੇ।
ਸੋਹਰਾ ਦੇਖ ਲੈ ਇੱਧਰ, ਕੁੱਕੜ ਵਾਂਗੂ ਸੁੰਗੜਿਆ ਬੈਠਾ।
ਉਹ ਜੋੜ ਰੱਖਿਆ ਹੁੰਦਾ। ਪ੍ਰਦੀਪ, ਅੱਜ ਕੱਲ ਪਤਾ ਕਿਹਦੀ ਲੋੜ ਹੈ?
ਉਹ ਵੱਡਿਆ ਫੋਟੋਗ੍ਰਾਫਰ ਆ।
ਸਿਰੇ ਵਾਲੇ ਦੀ, ਸਿਰੇ ਵਾਲੇ ਡੰਡੇ ਦੀ ਲੋੜ ਹੈ।
ਬਹੁਤ ਸੱਚ ਗਗਨ ਬਹਿ ਗਈ।
ਇਹਦਾ ਡੰਡੇ ਪਤਾ ਨਹੀਂ ਕਿਹੜੇ ਲਈ ਫਿਰਦੇ ਨੇ।
ਆ ਲਾਸਟ ਤੇ ਜਿਹੜਾ ਡਿੱਗੇ ਡੰਡਾ।
ਨਹੀਂ ਮਿਲਦਾ ਹੈਗਾ ਬਾਈ।
ਸੁਣ ਦੀ ਆ ਕੜਾਉਂਦੇ ਦੇਖ ਸਾਰੇ ਲੈ ਜਾਈ
ਨਾ, ਅੱਧੇ ਅੱਧੇ।
ਤੂੰ ਤਾਂ ਲੈ ਜਾਂਦੀ ਬੈਗ।
ਚਾਬੀ ਕਿਹਦੇ ਕੋਲ ਹੈ ਯਾਰ ਗੱਡੀ ਦੀ? ਯਾਰ ਤੇਰੇ ਕੋਲ ਆ ਦੇ ਗਗਨ ਕੋਲੇ ਨਹੀਂ ਯਾਰ, ਕਿੱਥੇ ਚੱਲ ਫੜਾਈ।
ਆਏ ਤਾਂ ਰੁਕ ਜਾਓ।
ਤੂੰ ਤਾਂ ਵੀਰੇ ਬੰਦ ਕਰ ਦਿੰਦਾ, ਆਪਦਾ ਰੇਟ ਕਰੀ ਜਾਂਦਾ। ਇੱਥੇ ਮੈਂ ਤੈਨੂੰ ਵੀਡੀਓ ਬਣਾਉਣ ਭੇਜੂਗਾ।
ਪਾਉਂਦੀ ਨਹੀਂ ਗਗਨ ਇੱਕ ਮੇਰੀ ਗੱਲ ਸੁਣ, ਦਸ ਮਿੰਟ
ਹਾਂ,
ਪਹਿਲਾਂ ਦੱਸਦਾ ਮੋਟਰ ਦੁਕਾਨ
ਇੱਥੋਂ ਤਾਂ ਹੋਰ ਨੂੰ ਕੱਢ। ਨਹੀਂ ਨਹੀਂ, ਚੱਲ ਬਸ।
ਖਾਦੇ ਜਾਣਗੇ ਤਾਂ ਤੂੰ ਤੁਹਾਡੇ ਹੱਥ ਕੋਈ ਜਾਵੇ ਨਹੀਂ।
ਨਹੀਂ, ਬਹੁਤ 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 ਬਹੁਤ। ਇੱਧਰ ਆਪਾਂ ਕੜਾਉਂਦਿਆਂ ਦਾ ਦਿਖਾ ਲੈ, ਕੜਾਉਂਦਿਆਂ ਦਾ ਚਾਰ ਲੈ ਕੇ ਆਨੇ ਆ।
ਲੈ ਹੋਰ ਪਾ ਦਿੰਦੇ ਮੈਂ ਗਗਨ ਆ ਗਗਨ
ਆਂਟੀ ਨਹੀਂ, ਬਸ ਬਹੁਤ ਨੇ।
ਇਹਨੂੰ ਹਿਲਾਉਂਦੇ ਰਹੋ ਚੰਗਾ।
ਕੜਾਉਂਦਿਆਂ ਦਾ ਚਾਰ ਲੈ ਕੇ ਆਨੇ ਆ। ਉਹ ਆਪਣੇ ਨਾ ਬੂਟਾ ਲੱਗਿਆ ਹੋਇਆ ਬਾਹਰ ਕੜਾਉਂਦਿਆਂ ਦਾ।
ਤੇਰਾ ਮੂੰਹ ਕਦੇ ਹੁੰਦਾ ਪੁਦੀਨਾ ਪਤਾ ਚੰਗਾ।
ਦਸ ਤੇ ਵੀਹ
ਹਾਂ,
ਪੰਜ ਹੀ ਪੰਜ ਹੀ ਛਾਂਟ ਕੇ ਦਿਖਾ ਦੇਣੇ ਚ ਪੰਜ ਜੋੜੀ ਦਿਖਾ ਦਿਖਾ ਦੇ ਛਾਂਟ ਕੇ ਦਸ ਜਿਹਦੇ ਚ ਕੋਈ ਖਾਸੀਅਤ ਹੈ।
ਪੰਜ ਛਾਂਟ ਲੈਂਦੇ ਆ।
ਦਸ ਕਬੂਤਰ ਛਾਂਟ ਕੇ ਦਿਖਾ ਦੇ ਜੱਟਾ ਮੰਨ ਜਾਊਂਗਾ, ਦਸ ਨਹੀਂ ਛਾਂਟੇ ਜਾਣੇ ਸਾਡੇ ਤੋਂ।
ਇਹ ਆਪਣੇ ਕੜੌਂਦੇ ਲੱਗੇ ਹਨ, ਦਾ ਅਚਾਰ ਬਣਦਾ, ਬਹੁਤ ਵਧੀਆ ਚੀਜ਼ ਆ ਇਹ। ਇਹ ਯੂਪੀ ਤੋਂ ਆਪਾਂ ਬੂਟਾ ਯੂਪੀ ਤੋਂ ਆਇਆ ਸੀ, ਬੀ ਸੀਗਾ ਉਹਦਾ। ਇਹ ਬੀ ਤੋਂ ਮੇਰੀ ਦਾਦੀ ਨੇ ਐ ਬੂਟਾ ਉਗਾਤਾ ਤੇ ਕੜੌਂਦੇ ਆ ਜਿਹੜੇ ਲਾਲ ਲਾਲ ਨੇ, ਸਾਰੇ ਕੜੌਂਦੇ ਨੇ। ਤੇ ਅਚਾਰ ਆ ਜਿਹੜਾ ਇਹਨਾਂ ਦਾ ਇੰਨਾ ਵਧੀਆ ਹੈਲਦੀ ਆ। ਆ ਦੇਖੋ, ਆ ਸਾਰੇ ਕੰਡੇ ਹੁੰਦੇ ਨੇ ਇਹਦੇ। ਉਹ ਆਲਣਾ ਪਾ ਰੱਖਿਆ ਕਿਸੇ ਪੰਛੀ ਨੇ। ਮੈਂ ਇੱਕ ਤੁਲਸੀ ਬੰਨੀ ਸੀ ਪੁੜੀ ਜਿਹੀ, ਉਹ ਉੱਥੇ ਰੱਖੀ ਸੀ। ਇਹ ਤੋਂ ਬੀ ਕੱਢਿਆ ਸੀ ਇਹ ਚ।
ਹੋਰ ਕੀ ਪਾਉਣਾ?
ਬਹੁਤ ਵਧੀਆ ਨਾ।
ਸ਼ੂਗਰ ਵਾਲਾ ਬੂਟਾ ਤਾਂ ਨਹੀਂ ਪਾਉਣਾ? ਤੁਲਸੀ ਲੱਗੀ ਹੋਈ ਤੁਲਸੀ।
ਉਹ ਤਾਂ ਮੈਂ ਕੱਢ ਲਈ ਸੀ ਬੀ, ਰੜੀ ਹੋ।
ਦੇਖੋ ਜੀ, ਮਣੀ ਪਲਾਂਟ ਥੱਲੇ ਡਿੱਗਣ ਲੱਗ ਗਿਆ। ਸਾਡੇ ਬੱਟ ਦਾ ਰੋਗ ਨਹੀਂ ਹੈਗਾ ਹੁਣ।
ਪੈਸੇ ਬਹੁਤ ਇਹਨਾਂ ਦੇ, ਮਨੀ ਪਲਾਂਟ ਬਹੁਤ ਆ।
ਤੋਰੀਆਂ ਦੀ ਬੇਲ
ਤੋਰੀਆਂ ਅਗਲੀ ਵਾਰ ਲੈ ਕੇ ਜਾਊਂਗੀ
ਬੇਲ ਲੈ ਜਾਂਦੀ।
ਨਾ।
ਕੀ ਕਰਾਉਂਗਾ ਉਹਨਾਂ ਬੱਚਿਆਂ ਨੂੰ?
ਹੁੰਦਾ
ਉਹ ਚੌਥੀ ਪੰਜਵੀਂ ਕਿੱਧਰ ਗਈ ਆ? ਆ ਜਾ ਕਾਟੋ, ਇਹ ਕਾਟੋ
ਠੀਕ ਨਾਲ ਲਾਈ ਬੈਠੀ ਆ ਤਾਂ ਮੋਦਨ ਟੰਗਾਉਣ ਲਈ ਬੈਠੀ। ਰੋਈ ਜਾਂਦੀ
ਤੁਸੀਂ ਇੱਥੇ
ਕਾਟੋ ਮੇਰੀ ਭੂਆ ਦਾ ਨਾਮ ਆ। ਅਸੀਂ ਪਿਆਰ ਨਾਲ ਸਾਰੇ ਕਾਟੋ ਕਾਟੋ ਕਹਿੰਦੇ ਕਿਉਂਕਿ ਕਿੱਕਰ ਤੇ ਛੇਤੀ ਚੜ ਜਾਂਦੀ ਸੀ ਛੋਟੀ ਹੁੰਦੀ। ਆ ਜਾ।
ਸਾਰੇ ਮੰਗਦੇ ਸੀ, ਮੈਂ ਸਾਰੇ
ਕੋਈ ਨਾ, ਕੁਝ ਨਹੀਂ ਹੈਗਾ। ਹੈਗਾ ਇਹਦਾ, ਹੈਗਾ ਹੈਗਾ ਇਹਦਾ।
ਤੂੰ ਫਰਿੱਜ ਨਹੀਂ ਦੇਖੀ ਸਾਡੀ ਕੋਲ।
ਇਹ ਫਰਿੱਜ, ਇਹਨਾਂ ਦੇ ਨਾ ਫਰਿੱਜ ਆ ਸੇਲ ਕਰਨੀ ਹੈ ਜੇ ਕਿਸੇ ਨੂੰ ਚਾਹੀਦੀ ਹੈ। ਉਹਦੀ ਖਿੜਕੀ ਇੱਕ ਪਾਸੇ ਅਲੱਗ ਧਰਨੀ ਪੈਂਦੀ ਆ, ਜਦ ਜਦ ਨਾਲ ਜੋੜਨੀ ਆ ਉਦੋਂ ਚੱਕ ਕੇ ਜੋੜਨੀ ਪੈਂਦੀ ਆ। ਬਸ ਇੰਨੀ ਕੀ ਉਹਦੇ ਵਿੱਚ ਬਾਅਦ ਘੱਟ ਆ ਗਈ, ਹੋਰ ਕੋਈ ਦਸ ਹਜ਼ਾਰ ਰੇਟ ਆ ਉਹਦਾ ਘੱਟੋ ਘੱਟ।
ਥੋੜਾ ਨਹੀਂ ਕਹਿਣਾ।
ਚੱਲ ਭਾਈ, ਬੱਦਲ ਹੋ ਗਏ, ਚੱਲ ਹੁਣ ਗੱਡੀ ਸਟਾਰਟ।
ਤੇ ਹੁਣ ਤਾਂ ਮੈਂ ਆਪਦੇ ਸਹੁਰੀ ਜਾਣਾ।
ਆ ਤਾਂ ਰੱਖ ਪੁੱਤ ਬੈਠੇ ਜੇ ਤਾਂ।
ਡੈਡੀ ਬੈਠੇ ਤੋੜ ਕੇ ਛੱਡੂ, ਡੈਡੀ ਮੈਂ ਰਾਤ ਸਿੱਟ ਕੇ ਜਾਊਂਗੀ ਬੈਠੇ।
ਰਾਹ ਚ ਪਾ ਦੇ ਕਿਤੇ, ਰਾਹ ਚ ਬਣਾਏ ਜਾਂਦੇ।
ਕੀ ਡੈਡੀ?
ਆ ਗਿਆ ਜੀ, ਆ ਉਹੀ ਮੁੰਡਾ ਜਿਹੜਾ ਅੰਦਰ ਪਿਆ ਦਿਖਾਇਆ ਸੀ।
ਮੇਰੀ ਗੱਲ ਉਹਨੇ ਜਿਹੜਾ ਹੁਣ ਵਾਲਾ ਖਾਦਾ ਮੁੜ।
ਹਾਂ, ਉੱਥੇ ਲੰਗਰ ਚ ਪਾ ਦੇ ਪੁੱਤ।
ਲੰਗਰ ਚ ਪਾ ਦਿਓ।
ਇਹ ਹਰਕ ਨੂੰ ਕਹਿੰਦਾ ਜੀ। ਚੱਲ ਗਿਆ, ਉੱਥੇ ਲੰਗਰ ਚ ਪਾ ਯਾਰ। ਜੋੜ ਰੱਖਿਆ ਸੀ ਭਾਈ ਆਪਣੇ ਤਾਂ ਹਜੇ ਵੀ ਲੱਗਿਆ ਪਿਆ ਨੇ।
ਆ ਨਾ ਬੋਲ ਯਾਰ, ਵੀਡੀਓ ਖਰਾਬ ਹੋ ਜੂ।
ਜੋੜ ਤਾਂ ਰੱਖਤੀ ਹੋਊਗੀ ਜੱਟ।
ਬੱਕਰੇ ਨਹੀਂ ਬਣਾ ਰਹੇ।
ਪਿੰਦਰ ਝੋਲਾ
ਭਾਬੀ ਕੀ ਲਈ ਆਉਂਦੀ ਹੈ?
ਗਗਨ ਝੋਲਾ ਦੇਖਦਾ।
ਇਹ ਕੀ ਹੈਗਾ?
ਸਾਗ ਲਈ ਆਉਂਦੀ ਹੈ, ਸਾਗ ਲਈ ਆਉਂਦੀ ਹੈ।
ਹਾਏ
ਸਾਗ ਡੋਲੀ ਤੇ, ਸਾਗ ਡੋਲੀ ਚ ਪਾ ਦੇ।
ਭਾਬੀ ਨੂੰ ਸ਼ਰਮ ਨਹੀਂ ਆਈ ਇੰਨੀ ਗਰਮੀ ਚ ਸਾਗ ਬਣਾਇਆ।
ਇਹਨਾਂ ਨੇ ਸੱਜਣਾ ਸਾਹਿਬ ਦੇ।
ਚੱਲ ਚੱਲ ਫਾਲਤੂ ਪਰਸ ਲੈ ਕੇ ਆਇਆ।
ਕੋਈ ਨਾ ਫੇਰ ਜਾਇਓ। ਕਿੱਡੀ ਕੁ ਪੈਰਾਂ ਦੇ ਪੈਰ ਨੇ, ਪੈਰਾਂ ਦੇ ਪੈਰ ਨੇ।
ਤੁਹਾਨੂੰ ਤਾਂ ਤੋੜਨਗੇ ਪੇਠਾ। ਦੇਖੋ ਜੀ, ਪੇਠੇ ਦੀ ਬਹੁਤ ਕੀਮਤ ਘਟ ਗਈ।
ਦੋ ਸੌ ਦਾ ਦੇ ਦਿਓ। ਜੋ ਤਾਂ ਉਹ ਤਾਂ ਪਰਸ ਚੱਕ ਲਿਆ ਗਗਨ ਦਾ।
ਪੇਠੇ ਦੀ ਕੀਮਤ ਘਟ ਗਈ।
ਉਹ ਰੱਖ ਛੱਡ ਕੇ ਦੇਣਾ
ਦੇਖੋ ਜੀ,
ਲੈ ਕੇ ਆ ਪੈਸੇ ਨੇ ਤੇ ਮੇਰੇ ਸਮਾਨ ਬਹੁਤ ਆ।
ਨਾਲੇ ਕਹਿੰਦੀ ਖਾਲੀ ਆ।
ਲਿਆ ਦਿੰਦੇ ਆ ਤੁਸੀਂ।
ਤਾਂ ਹੀ ਤਾਂ ਮੈਂ ਚੱਕਣ ਨਹੀਂ ਗਈ, ਮੈਂ ਪੈਸੇ ਨੇ।
ਦੋਹੇ ਪਾਸੇ ਹੋਣ ਲੱਗ। ਦੇਖੋ ਜੀ, ਪੇਠੇ ਦੀ ਕੀਮਤ ਬਹੁਤ ਘਟ ਗਈ।
ਕੀ ਹੋਣ ਲੱਗ
ਚਾਲੀ ਹੋਣ ਲੱਗ ਗਈ।
ਹੋਰ ਉਹ ਗਰਮੀ ਹੋਣੀ ਗਰਮੀ ਹੋਰ ਹੁਣ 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 ਮੈਂ ਝਾਵਾ ਲਾ ਕੇ ਵੜਦਾ ਉੱਤੇ।
ਨਹੀਂ ਹੋਰ ਨਹੀਂ ਆਏ ਨਹੀਂ ਆ, ਦੇਖ ਅੱਗੇ ਤਾਂ ਹੈ ਨਹੀਂ ਸੀ ਆਏ।
ਓਏ ਆ ਵੇ ਓਏ
ਆ ਆ ਗਿਆ ਇੱਧਰ। ਚੱਲ ਤੂੰ ਬੈਠ ਯਾਰ,
ਉਹ ਆ ਬੰਦਾ ਰਹੀ ਗਿਆ ਸੀ।
ਤੂੰ ਬੈਠ।
ਆਪ ਦੀ ਵੀ ਬਣਾ ਲਾ।
ਮੈਂ ਤਾਂ ਰਹੂੰਗੀ, ਮੈਂ ਨੀ ਜਾਂਦੀ ਰਹਿ।
ਪੁੱਤ ਡੱਚ ਡੱਚ ਜੋ।
ਭਾਈ ਇਹ ਮੈਨੂੰ ਕਹਿੰਦਾ ਨਾ
ਬੜਾ ਹਰਾਮੀ ਆ ਓਏ।
ਲੈ ਕੇ ਜਾ।
ਛੁੱਟੀਆਂ ਤਾਂ ਵੱਧ ਗਈਆਂ, ਰਹਿੰਦਾ ਚਾਰ ਦਿਨ ਹੋਰ ਓਏ।
ਫੋਟੋਗ੍ਰਾਫਰ ਹੀ ਬੜਾ ਤਗੜਾ ਹੈ।
ਦੂਰੋਂ ਆਇਆ। ਛੁੱਟੀਆਂ ਤਾਂ ਵੱਧ ਗਈਆਂ।
ਚੱਲ ਫਿਰ ਐਂ ਕਰ ਓਏ, ਉੱਥੇ ਪੰਪ ਕੋਲ ਉਤਰ ਲਈ ਮੋਟਰ
ਚਲੋ ਤੁਹਾਨੂੰ ਤਾਂ ਪਿਆਰ ਕਰਨਾ ਪਤਾ ਮੈਂ ਚੰਗਾ ਪਤਾ।
ਚੁੱਪ ਕਰਕੇ। ਚੁੱਪ ਨਹੀਂ
ਕਿੰਨੀਆਂ ਛੁੱਟੀਆਂ ਵਧ ਗਈਆਂ ਹੁਣ ਤਾਂ।
ਛੁੱਟੀ ਵੱਧ ਗਈਆਂ,
ਉਹ ਗੋਲਿਆ ਲਿਆਇਆ ਨਹੀਂ ਪੇਠਾ ਚੱਕ ਕੇ ਸੈਦੇ ਵਾਲੇ ਪਾ ਦੇਣਗੇ, ਲਿਆ ਤੂੰ।
ਜੇ ਸੁੱਕੀਆਂ ਵਧ ਗਈਆਂ ਆ।
ਆ ਇਹ ਕਰਤਾ ਨਾਲ ਬਰੋਬਰ,
ਛੁੱਟੀਆਂ ਵਧ ਗਈਆਂ ਫੇਰ ਆ ਜਾਣਾ।
ਪਤਾ ਹੀ ਨਹੀਂ ਲੱਗਿਆ। ਫੇਰ ਬਾਅਦ ਚੜ ਗਿਆ ਜੀ।
ਪਾਣੀ ਹੋ ਗਈ ਨਾ, ਇੰਨਾ ਪਾਣੀ ਹੋ ਜਾਂਦਾ ਇੱਕ ਦੋ ਦਿਨ ਬਾਅਦ, ਇੱਕ ਦਿਨ ਬਾਅਦ।
ਮੀਂਹ ਨਹੀਂ ਪਵਾ ਕੇ ਜਾਂਦੇ।
ਦੇਖੀ ਕੀ ਕਹਿੰਦੀ।
ਲੋਰ ਦਾ
ਇਹਦਾ ਤਾਂ ਬੱਚਾ ਹੀ ਆ ਨਹੀਂ, ਫਿਰ ਤਾਂ ਬੱਚਾ ਹੀ ਤੁਰਦਾ।
ਅਰੇ ਨਾ ਚੌਲ
ਬਸ ਇੱਧਰ ਇੱਧਰ ਨਾਨੀ ਦੋਤੇ ਦਾ ਪਿਆਰ ਚੱਲ ਰਿਹਾ ਹੈ, ਚੈੱਕ ਕਰੀ ਜਾਇਓ।
ਉਹ ਕੀ ਕਰਦਾ ਮੈਂ?
ਸਾਰੀ ਇਹ ਨਾਨੀ ਹੀ ਨੇ ਉੱਤੋਂ ਦੀਆਂ।
ਹੂੰ ਕੀ ਕਿਹਾ ਤੈਨੂੰ ਜਾਲ ਕੀ ਕਿਹਾ ਸੀ?
ਤੂੰ ਮੋਢਾ ਨਾ ਕੱਢਦੀ ਹੁਣ, ਪਹਿਲਾਂ ਗੋਡੇ ਦੁਖਦੇ ਨੇ ਉਹਨਾਂ ਦੇ।
ਕਾ ਗੱਲਾਂ ਕਹੀਆਂ ਸੀ ਤੈਨੂੰ ਮੈਂ ਹਨਾ? ਇਹਨੂੰ ਕਹੀ ਐ ਕਿਹਾ ਵੀ ਰਹਿ ਪਾ ਚਾਰ ਕੁ ਦਿਨ, ਮੈਂ ਛੱਡ ਆਉਂਗੀ ਤੈਨੂੰ, ਹੈਨਾ?
ਕਿਹਨੂੰ? ਇਹਨੂੰ ਉੱਤੋਂ ਨੂੰ? ਇਹ ਤਾਂ ਤਿਆਰ ਅਸੀਂ ਲੈ ਕੇ ਆਏ ਧੱਕੇ ਨਾਲ।
ਹਾਂ ਲੈ, ਇਹ ਕਹਿੰਦਾ ਮੇਰਾ ਕੰਮ ਪਿਆਗਾ।
ਹਾਂ, ਕੰਮ ਪਿਆ।
ਉਹ ਐਂ ਕਹਿੰਦਾ ਸੀ।
ਮੈਂ ਕਿਹਾ ਚਾਰ ਕੁ ਦਿਨ ਰਹਿ ਪਾ, ਮੈਂ ਤੈਨੂੰ ਛੱਡ ਆਉਂਗੀ।
ਨਹੀਂ, ਤੂੰ ਆ ਜੀ, ਕੋਈ ਗੱਲ ਨਹੀਂ।
ਨਹੀਂ, ਇਹਨੂੰ ਛੱਡ ਆਵਾਂਗੇ ਫਿਰ ਮੈਂ ਆਉਂਗੀ ਬਸ।
ਭਾਬੀ, ਇਹਦੇ ਬਿਨਾਂ ਨਾ ਸਾਡੇ ਛੋਟੇ ਮੋਟੇ ਕੰਮ ਰਹਿ ਜਾਂਦੇ ਨੇ ਬਹੁਤ ਜ਼ਿਆਦਾ।
ਹੋਰ ਕਿਤੇ ਬਹੁਤ ਕੰਮ ਲੈਂਦਾ ਹੁਣ ਵਿਚਾਰਾ, ਸਾਨੂੰ ਇੰਨਾ ਸੁੱਖ ਹੋ ਗਿਆ ਸੀ ਕਹਿੰਦੀ।
ਆਹੀ ਬਹੁਤ ਆ। ਜਸਪ੍ਰੀਤ ਕਿੱਥੇ ਦਾ ਉਦੋਂ ਹੀ ਮੁੜ ਗਿਆ ਸੀ। ਹੈ ਉਦੋਂ ਦਾ ਉਦੋਂ ਹੀ ਮੁੜ ਗਿਆ ਸੀ ਇਹ ਤਾਂ ਪੈਟਰੋਲ ਪੰਪ ਤੋਂ ਦੁਬਾਰੇ ਮੁੜ ਕੇ
ਠੀਕ ਆ ਪੁੱਤਰ।
ਹੈ ਗਗਨ, ਪਰਸ ਤਾਂ ਪਾ
ਪਰਸ
ਫਿਰ ਮੇਰੇ ਕੋਲ ਰਹਿ ਜੂਗਾ।
ਤੂੰ ਰੱਖ ਲਾ।
ਹਾਏ ਦੇ ਲੈ ਨਾ ਅੱਗੇ ਵੀ ਚਿਪ ਚਿਪ ਕਰੀ ਜਾਂਦਾ।
ਸਾਡੀ ਨਾਲ ਉਦੋਂ ਵੀ ਚਿਪ ਚਿਪ ਹੁੰਦੀ ਹੋਊਗੀ। ਚੱਲ ਜਾ ਕੇ
ਆਹ ਤੇ ਰੱਖ ਦੇ ਤੂੰ, ਇਹ ਨਾ ਹੱਥ 'ਚ ਫੜੀ ਰੱਖ, ਮੇਰਾ ਸਮਾਨ ਨਾ ਕਿਤੇ ਰਹਿ ਜੇ।
ਜਾ ਕੇ ਤਾਂ ਉੱਥੇ ਤੂੰ ਜਾ ਕੇ ਪਈ ਜਾਣਾ ਤੇ ਪੂਰੇ ਲੈ ਪਈ ਸੀ। ਕਹਿੰਦੇ ਰੌਣਕ ਹਾਂ।
ਆ ਤਾਂ ਜਾਂਦੇ ਆਂਟੀ, ਤੂੰ ਇੰਨਾ ਵਿਚਾਰਾ ਮੂੰਹ ਵੀ ਨਾ ਕਰ।
ਕਹਿੰਦੇ ਰੌਣਕ ਲਾ ਦਿੰਦੀ ਹੋਣੀ ਆ ਕੇ, ਹੈ ਨਾ? ਮੈਂ ਰੌਣਕ ਲਾ ਦਿੰਦੀ ਆ ਕੇ। ਚੰਗਾ ਧੀਏ ਚੰਗਾ,
ਹੋਰ।
ਚੱਲ ਬਾਈ ਚੱਲੇ ਸਹੁਰਿਆਂ ਨੂੰ।
ਗੇੜਾ ਮਾਰ।
ਕੱਢ ਤੇਰੇ ਵਾਲਾ ਨੀ ਅੱਜ ਤੁਰਦਾ ਇਹਦਾ, ਠਹਿਰ ਕੇ ਕਹੀਂ ਤੇ ਤੁਰੂਗਾ। ਉਹਨੇ ਵਿਚਰਿਆ ਪਿਆ ਗਾ, ਉਹਨੇ ਪਾਸਾ ਕੱਢ ਕੇ।
ਉੱਤੇ ਮੈਂ ਕਿਵੇਂ ਖਿੱਚੀ ਜਾਂਦਾ ਪ੍ਰਦੀਪ ਨੂੰ ਗੱਡੀ 'ਚ।
ਹੈਂ?
ਉਹ ਨਾਲ ਲੈ ਕੇ ਜਾਣਾ।
ਨਹੀਂ, ਹੁਣ ਖਿੱਚਦਾ, ਕਹਿੰਦਾ ਤੇ ਬੈਠ ਵਿੱਚ।
ਫਿਰ ਉਹਨੇ ਦੁਕਾਨ ਦਕੂਨ ਖੋਲਣੀ ਆ ਨਾਲੇ।
ਕਹਿ ਕਹਿੰਦਾ ਪਕੜਾਉਣ ਜਾ ਡੱਬਾ ਟੇਢਾ ਨਾ ਹੋਵੇ।
ਹਾਂ, ਉਹ ਮੈਂ ਪੈਰਾਂ 'ਚ ਰੱਖ ਲੂੰ ਮੂਹਰੇ।
ਚਲੋ ਮਣੀ ਤੇ ਖੜਾ ਲਿਓ।
ਆਪਾਂ ਸਾਰੀਆਂ ਬਹਿ ਜਾਓ ਰੇੜੇ ਤੇ ਕੁੜੇ।
ਚੱਲ
ਠੰਡ ਹੋ ਗਈ ਭੂਆ।
ਆ ਗਿਆ।
ਆ ਤਾਂ ਸੱਚੀ ਲੱਗ ਗਈ ਐ, ਡੈਮ ਜੇ ਮਾਰਨ ਲੱਗ ਗਈ ਆ। ਮੈਂ ਤਾਂ ਉਹ ਯਾਰ ਉਹ ਕਰਦੀ ਸੀ। ਚੱਲ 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 ਚੱਲ।
ਹੁਣ ਐ ਜੋ ਗਿਆ ਨਾ ਹੋ ਜਾਂਦਾ।
ਆਉਂਗੀ ਹੋਰ ਹੁਣ ਲਾਗ ਤਿਆਰ
ਲੈ ਨਾ ਉਹਦੇ ਨਾਲ ਨਾਨੀ ਹੁਣ ਤਾਂ ਵਗ
ਕੀ ਕਹਿੰਦਾ ਬੈਣੀ?
ਤਿਆਰ ਹੀ ਆ। ਆਉਂਗੀ ਰੱਖੜੀਆਂ ਨੂੰ। ਪਾਣੀ ਲੈ ਕੇ ਆਉਣਾ ਓਏ। ਆ ਦੇਖੀ ਸਾਡੇ ਪੋਜ ਹੀ ਬਣਾਈ ਜਾਂਦਾ, ਸਾਡੀ ਪੋਜ ਬਣਾਈ ਜਾਂਦਾ। ਇਹਦਾ ਰੋਣ ਲੱਗ ਗਈ ਹੁਣ, ਪੋਜ ਨਾ ਬਣਾ। ਚੱਲ
ਖੜਾ ਹੀ ਆਊਟਰ ਹੈ ਤੁਸੀਂ।
ਦੇਖਦੇ ਆ ਜੇ ਪਾਪਾ ਮੰਨ ਨਾ ਖੜਾਂਗੇ।
ਕੀ ਆਊਟਲੈਟ ਚ ਕੀ ਆ ਗਗਨ?
ਨੇਰਾ ਹੋ ਜਾਊਗਾ ਤਾਂ ਉੱਥੇ ਤੁਹਾਨੂੰ ਬਹੁਤ ਟਾਈਮ ਲੱਗ ਜੂ।
ਸਾਰਾ ਸਮਾਨ ਵਾਲਾ
ਉਹ ਦੋ ਮਿੰਟ ਹੀ ਖੜਾਂਗੇ।
ਦੋ ਮਿੰਟਾਂ 'ਚ ਕੀ ਦੇਖ ਲਓਗੇ ਤੁਸੀਂ?
ਬਰਨਾਲੇ ਚੱਲ ਕਾਟੋ।
ਕਿੱਥੇ ਦੇਖ ਲਓਗੇ ਦੋ ਮਿੰਟਾਂ 'ਚ? ਉੱਥੇ ਫਿਰ ਵੀ ਘੰਟਾ ਡੇਢ ਘੰਟਾ ਦਾ ਨਾਰਮਲ ਹੀ ਚਾਹੀਦਾ।
ਤੇ ਵੀਰੇ ਤੇਰੇ ਵਾਲਾ ਪਾਸਾ ਚੜਿਆ ਹੋਇਆ, ਉੱਠ ਖੜੀ ਹੋ।
ਠੀਕ ਆ ਪਜਾਮੇ ਪਜਾਮੇ ਤਾਂ ਮਿਲਦਾ ਹੀ ਨਹੀਂ, ਮਿਲਦਾ ਹੀ ਨਹੀਂ।
ਤੂੰ ਆਏ ਚੜ ਕੇ ਬਹਿ ਗਈ ਜਿਵੇਂ ਅੱਜ ਹੀ ਜਾਣਾ ਹੁੰਦਾ।
ਯੂਟਿਊਬਰ ਬਣ ਰਿਹਾ ਹੈਗਾ।
ਓਏ ਉਧਰ ਗੱਲ ਕਰਾਂਗੇ।
ਆਪਾਂ ਲੈ ਖਿੱਚਦੇ
ਉਹ ਆਈਏ ਬ੍ਰੈਡ
ਜੀ ਤਾਂ ਮੇਰਾ ਵੀ ਲੱਗ ਗਿਆ ਸੀ ਆਉਣੀ
ਇੰਪੋਰਟਡ ਆ।
ਰੇੜੇ ਤੇ ਗਏ ਨੇ ਸਾਰੇ ਜਾਣੇ, ਉਹ ਕਿਲੋ ਦਾ
ਇੱਕ ਮੈਂ ਧੋਤੀ ਕਰਕੇ ਵੀ ਤੈਨੂੰ ਤੜਕੇ ਲੱਗ ਜਾਂਦੀ
ਚੰਗਾ
ਹੈ।
ਮੇਰੀ ਬਾਹਲੀ ਉਹ ਜਾ ਕੇ ਜਿੱਦਣ ਦਾ ਆਇਆ ਉਦੋਂ ਦਾ ਬਲਾਈ
ਤੇਰੇ ਚਾਚੇ ਬਾਹਰ ਨਿਕਲੋ ਤੇ ਇਹਦੇ ਕਰਕੇ ਨਹੀਂ ਜਮਾ ਨਹੀਂ ਬਾਹਰ ਨਿਕਲਦਾ। ਦੇਖੀ ਇੰਨਾ ਉਹ ਬਾ- ਮਾਂ ਭੱਜੇ
ਬਹਿ ਜਾ ਇੱਧਰਲੇ ਪਾਸੇ, ਡੱਬਾ ਨਾ ਹੈ ਨਹੀਂ।
ਚੱਲ ਹੁਣ ਖੇਡ ਕੇ ਆਏ ਕਈ ਦਿਨ।
ਹੁਣ ਨਾ ਹੀ ਬੈਠਾ ਸੀ, ਮਤਲਬ ਕਿਸੇ ਬੈਠਾ ਕਹਿੰਦਾ ਬੈਠਾ
ਇਹ ਰੋਟੀ ਚੱਲ ਦੇਖ ਇਹ ਫਿਰ ਆਂਟੀ, ਇਹ ਜੋ ਪ੍ਰਦੀਪ ਨੇ ਦੁਕਾਨ ਤੋਂ ਆਉਣਾ ਹੁੰਦਾ, ਫਿਰ ਇਹ ਬਹਿ ਜਾਂਦਾ ਜਾ ਕੇ
ਹੈ। ਨਹੀਂ ਨਾ ਸੌਖਾ ਹੈਗਾ।
ਨਾਲੇ ਉਹਦਾ ਕੰਮ ਕਰ ਲੂ ਹੁਣ
ਫਿਰ ਫਿਰ
ਚਾਹ
ਆਪ
ਰੋਟੀ ਰੋਟੀ
ਪਾਣੀ
ਪਾਣੀ ਦਾ।
ਹੋਰ ਹੁਣ ਤਾਂ ਮੈਂ ਕਿਹਾ ਪ੍ਰਦੀਪ ਨੂੰ ਬੁਲਾਈ ਔਖਾ ਹੋ ਗਿਆ ਉਹ ਉਦਣੇ ਚਾਹ ਰੋਟੀ ਜਿਹੜੇ ਨਾਲ ਪਲਾ ਸਰਦਾ ਸੀ ਤੇ ਛੱਡ
ਬਹੁਤ ਔਖਾ ਸੀ। ਰੋਟੀ ਵੀ ਵਿਚਾਰਾ ਨਾ ਮਸਾਂ ਖਾ ਕੇ ਜਾਂਦਾ ਹੁੰਦਾ ਸੀ ਉਹਦੇ ਕਰਕੇ।
ਨਹੀਂ ਨਹੀਂ, ਸਹਾਰਾ ਸਮਝ ਵਾਲਾ ਹੈਗਾ, ਵਧੀਆ ਸਹਾਰਾ ਤਾਂ ਬਹੁਤ।
ਕੇ ਜਾ ਵੜਦਾ ਹਾਂ। ਬਹੁਤ ਆਸਰਾ ਬੰਦੇ ਜਿੰਨਾ ਆਸਰਾ ਹੈ ਨਾ।
ਆ ਜੀ ਮਾਰ ਲਈ ਗੇੜਾ।
ਆਉਂਗਾ ਮੈਂ ਆਉਂਗਾ। ਆ ਗਿਆ ਤੂੰ ਜਾ ਤਾਂ ਹੀ ਮੰਗ ਰਹੀ ਆ ਗਿਆ।
ਆਉਂਗਾ।
ਤੂੰ ਆਈ ਹੈ।
ਚੱਲ ਮੋਟੇ, ਉਹ ਮੈਂ ਇਮੋਸ਼ਨਲ ਹੋ ਜੂਗੀ, ਮੇਰੇ ਤੇ ਕੈਮਰਾ ਨਾ ਕਰ। ਚੱਲ ਬਾਈ।
ਤੇਰੀ ਆਂਟੀ ਨੂੰ ਮਿਲ ਲਈ?
ਨਾ, ਆਂਟੀ ਕਿਹੜੀ ਰਹਿ ਗਈ? ਮਿਲ ਲਈ, ਸਾਰਿਆਂ ਨੂੰ ਮਿਲ ਲਈ। ਭਾਬੀ ਤੈਨੂੰ ਮਿਲ ਲਈ? ਕਿਤੇ ਰਸਤੇ 'ਚ ਬਾਅਦ ਤੂੰ ਵੀ ਮੈਨੂੰ ਨਹੀਂ ਮਿਲ ਕੇ ਗਈ। ਚੱਲ ਮੋਟੇ, ਤੈਨੂੰ ਨਹੀਂ ਮਿਲੀ।
ਚੰਗਾ।
ਚੰਗਾ।
ਉਹ ਰਹਿੰਦਾ ਯਾਰ, ਛੁੱਟੀਆਂ ਨਾ ਵੱਧ ਗਈਆਂ।
ਚਲੋ ਠੀਕ ਆ।
ਹਾਏ ਹਾਏ, ਬਸ ਕਰ। ਛੱਡਿਆ ਦੇਗਾ ਸੂਆ ਕੰਮ ਕਰ ਲਈ ਆ ਕੇ ਖਾਣਾ ਖਾਈ।
ਠੀਕ ਆ, ਨਹੀਂ ਕਰਦਾ।
ਚਾਰਾ ਘੱਟ ਚਾਰਾ ਥੋੜਾ ਜਿਹਾ।
ਬਾਏ।
ਹੁਣੀ ਕਰ ਮਨੀ ਤਾਂ ਲਾਉਂਗਾ।
ਮਣੀ ਤਾਂ ਜਾਂਦਾ ਲੋਕ।
ਠੀਕ ਆ ਪਜਾਮੇ ਫਿਰ।
ਮਣੀ ਤਾਂ ਜਾਂਦਾ ਫਿਰ।
ਗਈ ਫੜ ਮਣੀ ਦਾ ਬੈਲ ਸਾਹਮਣੇ ਹੋਰ ਤੁਸੀਂ। ਠੀਕ ਆ ਮੰਮੀ। ਮੇਰੇ ਮੰਮੀ
ਚੱਲ ਦੇ ਦੇ ਕੈਮਰਾ। ਕੋਈ ਗੱਲ ਨਹੀਂ, ਸੁਨੇਹਾ ਦਾ ਕੋਈ ਫਰਕ ਨਹੀਂ ਹੈਗਾ।
ਦੇਖੀ ਅੱਜ ਤਾਂ ਪੁੱਤ ਠੰਡ ਹੋਈ ਸੀ ਹੈ ਜਮੀ ਗਰਮੀ।
ਕੋਈ ਗੱਲ ਹੈ, ਕੋਈ ਗੱਲ ਹੈ।
ਨਹੀਂ, ਐਂ ਸਮਾਨ ਪਿਆ ਰਹਿੰਦੇ ਜਮਾ ਨਹੀਂ ਆਂਦੇ।
ਕੋਈ ਫਰਕ ਨਹੀਂ ਹੈਗਾ, ਕੋਈ ਫਰਕ ਨਹੀਂ ਹੈਗਾ, ਸਵੇਰੇ ਤੇ ਹੁਣ ਚ ਕੀ ਫਰਕ ਹੈ?
ਰਾਤ ਨੂੰ ਗੱਲਾਂ ਬਾਤਾਂ ਮਾਰੇ ਰਾਤ ਆ ਐਸ ਵੇਲੇ ਤੁਸੀਂ ਆਪਦੇ ਘਰੇ ਸੀ, ਉਹ ਤਾਂ ਟਾਈਮ ਨਹੀਂ ਗਿਣੂ ਸਾਡੇ ਕੋਲ।
ਸਵੇਰ ਦੇ ਲੱਗੇ ਰਹੋ।
ਲਾਲਾ ਪ੍ਰਦੀਪ ਐਂ ਕਹਤਾ ਕਹਿੰਦਾ ਮੇਰੇ ਖੋਜ ਪੈਂਦੀ ਹੈ।
ਉੱਥੇ ਉੱਥੇ ਆ ਤਾਂ ਗਈਆਂ ਸਾਡੇ ਕੋਲੇ ਭੂਆ, ਤੁਸੀਂ ਮਿਲ ਤਾਂ ਗਈਆਂ।
ਜੇ ਬਾਈ ਚਾਂਸ ਮੇਰੇ ਨਹੀਂ, ਜੇ ਮੇਰਾ ਦੌਰਾ ਪੈ ਗਿਆ, ਡਿੱਗ ਪਈ ਫੇਰ ਵੀ ਖੜਾ
ਫੇਰ ਆ ਜਾਂਗੇ,
ਫੇਰ ਵੀ ਰੋਕੀ ਤਾਂ ਮੇਰਾ।
ਫੇਰ ਆ ਜਾਂਗੇ, ਬਹੁਤ ਮੁੜ ਆਵਾਂਗੇ।
ਬਸ ਰਹਿ ਪੰਦਾ ਰਾਤ ਮਾਰਦੇ ਗੱਲਾਂ।
ਚਲੋ ਜੀ, ਚੱਲ ਪ੍ਰਦੀਪ, ਲਾ ਟੱਕੀ ਯਾਰ, ਤੂੰ ਤਾਂ ਖੜ ਗਿਆ।
ਉੱਤਮ ਤਾਂ ਹੇਠਾਂ ਫਿਰਦਾ ਗਾ, ਉੱਤਮ ਤਾਂ ਹੇਠਾਂ।
ਚਲੋ ਵੇ ਬੱਚੇ, ਚਲੋ ਵੇ।
ਉਹਦਾ ਦੇਖੀ ਮੂੰਹ ਕਿਵੇਂ ਕਰ ਲਿਆ, ਮੂੰਹ ਕਿਵੇਂ ਕਰ ਲਿਆ ਭੂਆ ਨੇ।
ਬੜ ਉੱਤਮ ਯਾਰ। ਹਾਂ,
ਕਹਿਣਾ ਨਹੀਂ ਜਾਣਨਾ। ਜੀ ਲੱਗਿਆ ਸੀ ਪ੍ਰਦੀਪ, ਸੌਣ ਲੱਗੇ ਕੱਲ ਦੇ ਆਏ ਸੀ।
ਕੁਛ ਨਹੀਂ ਹੁੰਦਾ, ਚੱਲੀ ਜਾਂਦੀ ਆ, ਕੋਈ ਨਹੀਂ, ਅਸੀਂ ਆ ਜਾਂਗੇ ਫਿਰ ਮਿਲੇ।
ਮੈਂ ਤਾਂ ਕੱਲ ਦਾ ਮੋਬਾਈਲ ਨਹੀਂ ਚੱਕਿਆ।
ਆਰਾਮ ਨਾਲ ਬਹਿ ਜਾ ਮੇਰਾ ਭਾਜੀ।
ਹੁਣ ਤਾਂ ਟਾਈਮ ਟੇਬਲ ਘੱਟ ਹੀ ਹੈ। ਚੰਗਾ, ਆ ਜਿਓ ਬੋਲੇ, ਠੀਕ ਹੈ।
ਠੀਕ ਆ।
ਉਹ ਨਿਕਲ ਜਾ ਮੋਟਾ ਬਾਹਰ ਯਾਰ।
ਚੱਲ ਤੂੰ ਐ ਨਾ ਕਰ।
ਰੱਖਿਆ ਕਿਉਂ ਆ?
ਇਹਨੂੰ ਬ- ਇਹਨੂੰ ਵਿੱਚ ਵਹਾਉਣਾ ਐ ਤੁਰ ਕੇ ਹੋ ਉੱਥੇ ਕਹਿੰਦਾ ਮੈਨੂੰ ਇੱਥੇ ਲੁਕੋ ਲੋ। ਲੈ ਵੀ ਤੂੰ ਨਿੱਕੀ ਜਿਹੀ ਚੀਜ਼ ਆ, ਤੈਨੂੰ ਡੱਬ- ਡੱਬੀ ਆ।
ਤੂੰ ਰੱਖਿਆ ਕਿਉਂ ਆ? ਲੇਟ ਹੋਈ ਜਾਂਦੇ ਆ ਬਈ ਅਸੀਂ।
ਚਲੋ ਠੀਕ ਆ ਭਾਜੀ, ਸਤਿ ਸ੍ਰੀ ਅਕਾਲ ਜੀ।
ਹਾਂ ਹਾਂ,
ਠੀਕ ਆ ਪਜਾਮੇ ਗੇਟ
ਹਾਂ ਆ ਜੀ ਕਿੱਥੇ
ਹੈ ਪ੍ਰਦੀਪ।
ਮੁੜ।
ਕਿਆ ਕਿਆ ਕਹਿਣਾ?
ਚੰਗਾ।
ਚੰਗਾ ਮੋਟੇ, ਕੀ ਕਰੀਏ ਨੇ?
ਮੈਂ ਤੋਰ ਰਿਹਾ। ਚਲੋ ਠੀਕ ਆ ਭਾਜੀ, ਧੰਨਵਾਦ ਜੀ ਗਿਫਟ ਲਈ।
ਠੀਕ ਆ ਬਾਏ। ਲਓ ਜੀ, ਉਹ ਖੜਾ ਸਾਰਾ ਪਰਿਵਾਰ ਪਿੱਛੇ।
ਹਾਏ ਵਿਚਾਰੇ ਰਹਿਣਾ।
ਐ ਥੋੜਾ ਹੁੰਦਾ।